ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਰਦਾਸ ਬੁਟੀਕ ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਅੱਜ ਵੇਖੋ, ਬਹੁਤ ਹੀ ਜ਼ਿਆਦਾ ਸੋਹਣਾ ਆਪਾਂ ਸਮਰ ਵੀਅਰ ਸੂਟ ਲੈ ਕੇ ਆਏ ਹਾਂ। ਸਟੱਫ ਰਹੇਗਾ ਰਾਮ ਟੈਕਸ ਦੇ ਵਿੱਚ, ਇਸ ਤਰ੍ਹਾਂ ਮਹਿੰਦੀ ਦੇ ਨਾਲ ਆਫ ਵਾਈਟ ਦੀਆਂ ਲਾਈਨਾਂ ਵਾਲਾ, ਤੇ ਇਸ ਨੂੰ ਆਪਾਂ ਸਟਿਚ ਇਸ ਤਰ੍ਹਾਂ ਕਰਵਾਇਆ ਕਲੀਆਂ ਵਾਲਾ, ਪਾਈਪਿੰਗ ਦੇ ਕੇ ਕਲੀਆਂ ਤੇ, ਤੇ ਨਾਲ ਰਹੇਗਾ ਜੀ ਇਸ ਤਰ੍ਹਾਂ ਦਾ ਬਾਜੂ ਵਰਕ, ਤੇ ਸੇਮ ਰਹੇਗੀ ਇਸ ਤਰ੍ਹਾਂ ਬਾਟਮ। ਬਾਟਮ ਤੇ ਵੀ ਵਰਕ ਆ ਜਾਏਗਾ, ਬਹੁਤ ਹੀ ਜ਼ਿਆਦਾ ਸੋਹਣਾ। ਇਸ ਤਰ੍ਹਾਂ ਨਾਲ ਆਪਾਂ ਸਟ੍ਰੇਟ ਇਸ ਤਰ੍ਹਾਂ ਦੀ ਬਾਟਮ ਰੱਖੀ ਹੈ, ਬਹੁਤ ਹੀ ਜ਼ਿਆਦਾ ਸੋਹਣੀ। ਦੇਖੋ, ਬਾਜੂ ਵਰਕ ਤੇ ਬਾਟਮ ਵਰਕ। ਇਸ ਤਰ੍ਹਾਂ ਆਪਾਂ ਪਾਈਪਿੰਗ ਹੈ ਜਿਹੜੀ ਬਾਟਮ ਦੇ ਨੀਚੇ ਵੀ ਦੇਤੀ ਹੈ, ਜਿਹਦੇ ਨਾਲ ਹੋਰ ਵੀ ਗ੍ਰੇਸ ਬਣ ਜਾਂਦੀ ਹੈ ਸੂਟ ਦੀ। ਤੇ ਸਟੱਫ ਰਾਮ ਟੈਕਸ ਦੇ ਵਿੱਚ ਰਹੇਗਾ, ਲਾਈਨਾਂ ਦੇ ਵਿੱਚ ਮਹਿੰਦੀ ਤੇ ਆਫ ਵਾਈਟ। ਇਹਦੇ ਵਿੱਚ ਆਪਣੇ ਕੋਲੇ ਪਰਪਲ ਸ਼ੇਡ ਦੇ ਵਿੱਚ ਵੀ ਹੈ ਸੂਟ ਇਸੇ ਤਰ੍ਹਾਂ ਬਾਟਮ ਬਾਜੂ ਵਰਕ ਤੇ, ਉਹ ਤੁਸੀਂ ਲੈ ਸਕਦੇ ਹੋ ਤੇ ਇਸ ਤਰ੍ਹਾਂ ਸਟਿਚ ਹੈ ਜਿਹੜਾ ਕਰਵਾ ਸਕਦੇ ਹੋ। ਨਾਲ ਜਿਹੜਾ ਦੁਪੱਟਾ ਹੈ, ਇਸ ਤਰ੍ਹਾਂ ਆਪਾਂ ਟੈਬੀ ਦੇ ਵਿੱਚ, ਲਾਈਨਾਂ ਵਾਲੀ ਟੈਬੀ ਦੇ ਵਿੱਚ ਰੱਖਿਆ, ਤੇ ਨਾਲ ਇਸ ਤਰ੍ਹਾਂ ਟਾਈ ਐਂਡ ਡਾਈ, ਬਹੁਤ ਹੀ ਜ਼ਿਆਦਾ ਸੋਹਣਾ ਟਾਈ ਐਂਡ ਡਾਈ ਦਾ ਦੁਪੱਟਾ ਜਿਹੜਾ ਆਪਾਂ ਰੈਡੀ ਕਰਵਾਇਆ ਮਹਿੰਦੀ ਦੇ ਨਾਲ ਰੈੱਡ ਸ਼ੇਡ ਦੇ ਵਿੱਚ। ਬਹੁਤ ਹੀ ਜ਼ਿਆਦਾ ਸੋਹਣਾ ਇਸ ਤਰ੍ਹਾਂ ਦੁਪੱਟਾ ਸਾਰਾ ਰੈਡੀ ਹੋਇਆ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਜਾਂ ਸੇਮ ਇਸ ਤਰ੍ਹਾਂ ਦਾ ਵਰਕ ਵੀ ਕਰਵਾ ਸਕਦੇ ਹੋ, ਤੇ ਕੋਈ ਪਿਕ ਭੇਜ ਕੇ ਤੁਸੀਂ ਵੀ ਆਪਣਾ ਦੱਸ ਸਕਦੇ ਹੋ। ਵਰਕ ਹਮੇਸ਼ਾ ਕਾਰੀਗਰ ਵਾਲਾ ਰਹੇਗਾ, ਕੰਪਿਊਟਰ ਵਾਲਾ ਵਰਕ ਆਪਣੇ ਕੋਲੇ ਨਹੀਂ ਹੁੰਦਾ ਜੀ। ਜਿਹੜਾ ਮਸ਼ੀਨ ਨਾਲ ਕਾਰੀਗਰ ਦੁਆਰਾ ਕੰਮ ਹੁੰਦਾ, ਉਹੀ ਆਪਣੇ ਕੋਲੇ ਵਰਕ ਅਵੇਲੇਬਲ ਹੈ। ਬਾਕੀ ਤੁਸੀਂ ਹੈਂਡ ਵਰਕ ਦੇ ਸੂਟ ਵਗੈਰਾ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਦੁਪੱਟੇ ਡਾਈ ਕਰਵਾ ਸਕਦੇ ਹੋ। ਹਾਂਜੀ, ਅਗਲਾ ਸੂਟ ਵੀ ਸਟਿਚ ਕੀਤਾ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਹੈਗਾ ਰਸਟ ਸ਼ੇਡ ਹੈ ਜੀ। ਤੇ ਜੇਕਰ ਮੈਂ ਫੈਬਰਿਕ ਦੀ ਗੱਲ ਕਰਾਂ ਤਾਂ 2x2 ਰਹੇਗੀ ਕਾਟਨ, ਬਹੁਤ ਹੀ ਜ਼ਿਆਦਾ ਸੋਹਣੀ। ਇਸ ਤਰ੍ਹਾਂ ਫੀਲ ਤੁਸੀਂ ਕਰ ਸਕਦੇ ਹੋ। ਇਹ ਲਾਈਨਿੰਗ ਲੱਗ ਕੇ ਆਪਾਂ ਸੂਟ ਹੈ ਜਿਹੜਾ ਰੈਡੀ ਕਰਵਾਇਆ ਹੋਇਆ। ਇਸ ਤਰ੍ਹਾਂ ਇਹਦੀਆਂ ਖੁੱਲ੍ਹੀਆਂ ਵਾਲੀਆਂ ਪਾਕਿਸਤਾਨੀ ਬਾਜੂ ਰੱਖੀਆਂ ਹੋਈਆਂ, ਬਾਜੂ ਤੇ ਬਹੁਤ ਹੀ ਹੈਵੀ ਇਸ ਤਰ੍ਹਾਂ ਦਾ ਕੰਮ ਦਿੱਤਾ ਗਿਆ। ਵੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਇਹ 'ਤੇ ਵਰਕ ਹੋਇਆ। ਸਾਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਦਿੱਤੀ ਹੈ, ਚੌਕਾਂ ਤੇ ਇਸ ਤਰ੍ਹਾਂ ਲੇਸ ਦੇ ਕੇ ਰੈਡੀ ਕਰਵਾਇਆ। ਜੇ ਆਪਾਂ ਇਹਦੇ ਬਾਟਮ ਦੀ ਗੱਲ ਕਰੀਏ, ਇਸ ਤਰ੍ਹਾਂ ਇਹਦੀ ਬਾਟਮ ਰਹੇਗੀ। ਬਾਟਮ ਦੇ ਉੱਪਰ ਹੀ ਇਸ ਤਰ੍ਹਾਂ ਬੂਟੀ ਵਾਲਾ ਵਰਕ ਆਏਗਾ।
ਨਾਲ ਇਸ ਤਰ੍ਹਾਂ ਦੀ ਲੇਸ ਦੇ ਕੇ ਇਹਨੂੰ ਸਲਵਾਰ ਨੂੰ, ਪਾਕਿਸਤਾਨੀ ਸਲਵਾਰ ਨੂੰ ਰੈਡੀ ਕੀਤਾ ਗਿਆ। ਜੇ ਆਪਾਂ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਇਹਦਾ ਵਿੱਚ ਰਹੇਗਾ ਪਿਓਰ ਦੇ ਵਿੱਚ, ਫਰੋਜ਼ੀ ਕਲਰ ਦੇ ਵਿੱਚ, ਫਰੋਜ਼ੀ ਗ੍ਰੀਨ ਵਾਲਾ ਫਰੋਜ਼ੀ ਜੀ, ਇਹ ਪਿਓਰ ਤੇ ਆਉਂਦਾ। ਇਸ ਤਰ੍ਹਾਂ ਰਸਟ ਕਲਰ ਦੀ ਲੇਸ ਦੇ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਇਹ ਵਰਕ ਦੇ ਨਾਲ ਦਾ ਜਿਹੜਾ ਡਾਰਕ ਕਲਰ ਹੈ, ਉਹਦੇ ਨਾਲ ਦਾ ਦੁਪੱਟਾ ਕੰਟਰਾਸਟ ਰੱਖਿਆ ਗਿਆ। ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਆ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।